ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਪੂਰੇ ਦੇਸ਼ ਦੇ ਵਿੱਚ ਵਿਰੋਧੀ ਧਿਰ ਸਾਂਸਦ ਨੂੰ ਆਪਣੀਆਂ ਮੰਗਾਂ ਨੂੰ ਲੈ ਕੇ ਮੰਗ ਪੱਤਰ ਸੌਂਪਿਆ ਜਾਣਾ ਸੀ, ਜਿਸ ਦੇ ਤਹਿਤ ਅੱਜ ਲੁਧਿਆਣਾ ਦੇ ਗਿੱਲ ਰੋਡ ਸਥਿਤ ਦਾਣਾ ਮੰਡੀ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਲੁਧਿਆਣਾ ਤੋਂ ਲੋਕ ਸਭਾ ਸਾਂਸਦ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਮੰਗ ਪੱਤਰ ਸੌਂਪਿਆ ਜਾਣਾ ਸੀ, ਮਗਰ ਉਹ ਜਲੰਧਰ ਵਿਖੇ ਹੋਣ ਵਾਲੇ ਉਪ ਚੋਣਾਂ ਵਿੱਚ ਰੁੱਝੇ ਹੋਣ ਕਾਰਨ ਉਹ ਆ ਨਹੀਂ ਸਕੇ ਅਤੇ ਉਹਨਾਂ ਦੀ ਜਗ੍ਹਾ ਤੇ ਇਹ ਮੰਗ ਪੱਤਰ ਕਾਂਗਰਸ ਦੇ ਸੀਨੀਅਰ ਆਗੂ ਸਿਮਰਜੀਤ ਸਿੰਘ ਬੈਂਸ ਨੂੰ ਸੌਂਪਿਆ ਗਿਆ। ਬਾਕੀ ਤੁਸੀਂ ਵੀ ਸੁਣੋ ਉਹਨਾਂ ਨੇ ਹੋਰ ਕੀ ਕਿਹਾ।
ਦੇਖੋ, ਅਸੀਂ ਜਿਹੜਾ ਅੱਜ ਇੱਥੇ ਪ੍ਰੋਗਰਾਮ ਰੱਖਿਆ ਦਾਣਾ ਮੰਡੀ ਦੇ ਵਿੱਚ, ਇਹ ਪ੍ਰੋਗਰਾਮ ਪੂਰੇ ਭਾਰਤ ਦੇ ਪ੍ਰੋਗਰਾਮ ਦੀ ਇੱਕ ਕੜੀ ਦੇ ਵਿੱਚੋਂ, ਇੱਕ ਲੜੀ ਦੇ ਵਿੱਚੋਂ ਪ੍ਰੋਗਰਾਮ ਹੈ। ਐਸਕੇਐਮ ਨਾਨ ਪੋਲੀਟੀਕਲ, ਕੇਐਮਐਮ ਜੋ ਮੋਰਚੇ ਚੱਲ ਰਹੇ ਨੇ, ਸ਼ੰਭੂ ਬਾਰਡਰ, ਖਨੌਰੀ ਬਾਰਡਰ, ਡੱਬਵਾਲੀ, ਰਤਨਪੁਰਾ, ਇਹਨਾਂ ਚਾਰਾਂ ਮੋਰਚਿਆਂ ਦੀ ਸਾਂਝੀ ਇੱਕ ਮੀਟਿੰਗ ਦੇ ਵਿੱਚੋਂ ਫੈਸਲਾ ਨਿਕਲਿਆ ਸੀਗਾ ਕਿ ਅਸੀਂ ਵਿਪਕਸ਼ ਨੂੰ, ਵਿਰੋਧੀ ਧਿਰ ਨੂੰ ਤੇ ਐਨਡੀਏ ਦੇ ਜਿਹੜੇ ਬੀਜੇਪੀ ਨੂੰ ਛੱਡ ਕੇ ਬਾਕੀ ਸਾਰੇ ਐਮਪੀ ਹੈ, ਉਹਨਾਂ ਨੂੰ ਅਸੀਂ 8 ਤਰੀਕ ਨੂੰ ਪੂਰੇ ਭਾਰਤ ਦੇ ਵਿੱਚ ਮੰਗ ਪੱਤਰ ਦੇਣਾ ਹੈ। ਉਹਦੀ ਕੜੀ ਦੇ ਵਿੱਚੋਂ ਅੱਜ ਇੱਥੇ ਅਸੀਂ ਮੰਗ ਪੱਤਰ ਦਿੱਤਾ ਹੈ। ਸਾਡੇ ਇੱਥੋਂ ਦੇ ਐਮਪੀ ਸਾਹਿਬ ਰਾਜਾ ਵੜਿੰਗ ਜੀਆਂ ਨੇ ਇੱਥੇ ਆਉਣਾ ਸੀ ਮੰਗ ਪੱਤਰ ਲੈਣ, ਲੇਕਿਨ ਉਹਨਾਂ ਦੇ ਆਪਦੇ ਰੁਝੇਵੇਂ ਨੇ। ਕੋਈ ਗੱਲ ਨਹੀਂ, ਮੰਗ ਪੱਤਰ ਦਿੱਤਾ ਹੈ, ਦੇਖਦੇ ਹਾਂ ਮੰਗ ਪੱਤਰ ਦੇ ਉੱਤੇ ਰਿਜ਼ਲਟ ਕੀ ਆਉਂਦਾ ਹੈ।
ਮੇਨ ਮੰਗਾਂ ਕੀ ਨੇ ਸਰ?
ਮੇਨ ਮੰਗਾਂ ਨੇ, ਸਭ ਤੋਂ ਵੱਡੀ ਤਾਂ ਗੱਲ ਹੈ ਕਿ ਜਿਹੜੀਆਂ ਸਾਡੀਆਂ ਅੰਦੋਲਨ ਦੀਆਂ ਸ਼ੁਰੂਆਤੀ ਮੰਗਾਂ ਨੇ, ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣੇ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋਵੇ, ਕਿਸਾਨਾਂ ਦੀ ਕਰਜ਼ ਮੁਕਤੀ ਹੋਵੇ, ਭੂਮੀ ਅਧਿਗ੍ਰਹਿਣ ਬਿੱਲ ਜਿਹੜਾ 2013 ਦੇ ਵਿੱਚ ਲੋਕਾਂ ਨੇ ਇੱਕ ਲੜਾਈ ਲੜ ਕੇ ਬਣਵਾਇਆ ਸੀ, ਉਹ ਭੂਮੀ ਅਧਿਗ੍ਰਹਿਣ ਬਿੱਲ ਨੂੰ ਮੁੜ ਦੁਬਾਰਾ ਸੁਰਜੀਤ ਕੀਤਾ ਜਾਵੇ, ਜਿਹਨੂੰ ਸਾਡੀ ਸਰਕਾਰ ਨੇ, ਮੋਦੀ ਜੀ ਨੇ ਆਉਂਦਿਆਂ ਸਾਰ ਇੱਕ ਮਾਡਲ ਐਕਟ ਬਣਾ ਕੇ ਉਹਦੇ ਵਿੱਚੋਂ ਜਿਹੜੀ ਸਾਡੇ 70 ਜਾਂ 80% ਲੋਕਾਂ ਦੀ ਸਹਿਮਤੀ, ਰਿਟਨ ਦੇ ਵਿੱਚ ਸਹਿਮਤੀ ਲੈਣ ਦਾ ਜਿਹੜਾ ਪ੍ਰਾਵਧਾਨ ਸੀ, ਉਹ ਵਿੱਚੋਂ ਕੱਢ ਦਿੱਤਾ ਗਿਆ। ਔਰ ਉਹੀ ਇੱਕ ਵੱਡਾ ਕਿਸਾਨਾਂ ਦੇ ਬਚਾਅ ਦਾ ਕਾਰਨ ਸੀ। ਉਸੇ ਨਾਲ ਹੀ ਕਿਸਾਨ ਨੂੰ ਪੂਰੀ ਕੀਮਤ ਮਿਲਣੀ ਸੀ। ਜੇ 80% ਕਿਸਾਨ ਸਹਿਮਤ ਨਾ ਹੁੰਦੇ, ਜ਼ਮੀਨ ਕਦੇ ਵੀ ਮਤਲਬ ਅਧਿਗ੍ਰਹਿਣ ਨਹੀਂ ਸੀ ਹੋ ਸਕਦੀ, ਐਕਵਾਇਰ ਨਹੀਂ ਸੀ ਹੋ ਸਕਦੀ। ਔਰ ਉਹ 80% ਕਿਸਾਨਾਂ ਦੀ ਸਹਿਮਤੀ ਬਣਨੀ ਸੀ, ਉਹਨਾਂ ਨੇ ਪੂਰਾ ਰੇਟ ਲੈ ਕੇ ਹੀ ਸਹਿਮਤੀ ਬਣਨੀ ਸੀ। ਉਹ ਮਨਮਰਜ਼ੀ ਦੇ ਰੇਟ ਕਿਸਾਨਾਂ ਨੂੰ ਮਿਲਣ ਵਾਲੀ ਗੱਲ ਸੀ ਉਹ। ਲੇਕਿਨ ਉਹਦੇ ਤੋਂ ਇਹ ਸਰਕਾਰ ਨੇ ਹਿਲਚੁਲ ਕੀਤੀ ਆ। ਸਾਡਾ ਭਾਵਨਾ ਹੈ ਕਿ ਉਹ ਦੁਬਾਰਾ ਫੇਰ ਉਹ ਕਾਨੂੰਨ ਲਾਗੂ ਹੋਣ, ਉਹੀ ਕਾਨੂੰਨ ਦੁਬਾਰਾ ਆਵੇ। ਤੋਂ ਇਹਦੇ ਨਾਲ ਨਾਲ ਜਿਵੇਂ ਲਖੀਮਪੁਰ ਖੀਰੀ ਦੇ ਜਿਹੜੇ ਸਾਡੇ ਕਿਸਾਨ ਤੇ ਇੱਕ ਪੱਤਰਕਾਰ ਜ਼ਖਮੀ ਹੋਇਆ ਸੀ, ਉਹਨਾਂ ਨੂੰ ਇਨਸਾਫ ਦਿਵਾਉਣਾ, ਉਹਨਾਂ ਜ਼ਖਮੀਆਂ ਦੇ ਪਰਿਵਾਰਾਂ ਨੂੰ ਕੰਪਨਸੇਟ ਕਰਵਾਉਣਾ ਸੀ, ਸਾਡੇ ਅੰਦੋਲਨ ਦੌਰਾਨ ਹੋਏ ਕੇਸ ਵਾਪਸ ਕਰਵਾਉਣੇ ਸੀ, ਮਨਰੇਗਾ ਦੇ ਜਿਹੜੇ ਸਾਡੇ ਕਿਸਾਨੀ ਖੇਤੀ ਨੂੰ ਮਨਰੇਗਾ ਸ਼ਾਮਲ ਕਰਨਾ ਤੇ ਮਨਰੇਗਾ ਦੇ ਮਜ਼ਦੂਰਾਂ ਨੂੰ ਘੱਟੋ ਘੱਟ 200 ਦਿਨ ਕੰਮ ਮਿਲੇ ਔਰ ਉਹਨਾਂ ਦੀ ਪੂਰੀ ਉਜਰਤ ਮਿਲੇ, ਇਹਨਾਂ ਗੱਲਾਂ ਨੂੰ ਲੈ ਕੇ ਸਾਡੀਆਂ ਇਹ 12 ਮੰਗਾਂ ਨੇ ਟੋਟਲ। ਹੁਣ 13ਵੀਂ ਮੰਗ ਉਹਦੇ 'ਚ ਇਹ ਮੈਂਸ਼ਨ ਹੋਈ ਹੈ ਨਵੀਂ ਕਿ ਜਦੋਂ ਅਸੀਂ ਦਿੱਲੀ ਨੂੰ ਜਾਣ ਲੱਗੇ ਹਾਂ, ਸਾਡੇ ਉਸ ਵੇਲੇ ਹਰਿਆਣਾ ਪੰਜਾਬ ਦੇ ਬਾਰਡਰਾਂ ਤੇ ਕਿੱਲਾਂ ਲਾਈਆਂ ਗਈਆਂ, ਕੰਧਾਂ ਕੱਢ ਦਿੱਤੀਆਂ ਗਈਆਂ, ਲੋਕਾਂ ਨੂੰ ਅੱਗੇ ਨਹੀਂ ਜਾਣ ਦਿੱਤਾ। ਇੱਥੇ ਨਹੀਂ ਰੁਕੇ, ਲੋਕਾਂ ਤੇ ਸਿੱਧੀਆਂ ਗੋਲੀਆਂ ਚਲਾਈਆਂ, ਸਾਡਾ ਸ਼ੁਭਕਰਨ ਸ਼ਹੀਦ ਕਰਤਾ। 5 ਨੌਜਵਾਨ ਸਾਡੇ ਜਿਨ੍ਹਾਂ ਦੀ ਆਈਸਾਈਟ ਚਲੀ ਗਈ, ਗੋਲੀਆਂ ਵੱਜੀਆਂ ਸਿੱਧੀਆਂ ਅੱਖਾਂ 'ਚ। ਕੁਦਰਤ ਨੇ ਜਾਨ ਬਚਾ ਲਈ, ਜਿਹਦੀ ਅੱਖ ਦੇ ਵਿੱਚ ਗੋਲੀ ਵੱਜ ਗਈ, it means ਕਿ ਸਿਰ 'ਚ ਵੱਜੀ ਆ, ਕੋਈ ਕਸਰ ਤਾਂ ਰਹੀ ਨਹੀਂ। 433 ਨੇ ਜਿਹੜੇ ਜ਼ਖਮੀ ਹੋਏ ਨੇ, 40 ਦੇ ਕਰੀਬ ਟਰੈਕਟਰ ਟੁੱਟੇ ਨੇ, ਟਰੈਕਟਰ ਗੱਡੀਆਂ ਵਗੈਰਾ ਤੋੜੀਆਂ ਗਈਆਂ, ਗੁੰਡਾਗਰਦੀ ਹੋਈ। ਉਹਨਾਂ ਲੋਕਾਂ ਦੀ ਸ਼ਨਾਖਤ ਕਰਕੇ ਔਰ ਉਹਨਾਂ ਅਧਿਕਾਰੀਆਂ ਦੇ ਖਿਲਾਫ, ਉਹਨਾਂ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਹੋਵੇ ਜਿਨ੍ਹਾਂ ਨੇ ਉਹ ਆਰਡਰ ਦੇ ਕੇ ਉਹ ਸਾਰਾ ਕੁਝ ਕਰਵਾਇਆ। ਸੋ ਇਹ ਸਾਡੀਆਂ 13 ਮੰਗਾਂ ਨੂੰ ਲੈ ਕੇ ਅਸੀਂ ਅੱਜ ਮੰਗ ਪੱਤਰ ਸੌਂਪਿਆ। ਇੱਕ ਸਾਡੀ ਸਭ ਤੋਂ ਵੱਡੀ ਗੱਲ ਇਹਦੇ 'ਚ ਹੁਣ ਇਹ ਹੈ ਕਿ ਇਸ ਪਾਰਟੀ ਨੇ ਜਾਂ ਇਹ ਕਹ ਲਓ ਇੰਡੀਆ ਅਲਾਇੰਸ ਨੇ ਆਪਣੇ ਚੋਣ ਮੈਨੀਫੈਸਟੋ 'ਚ ਇਹ ਕਿਹਾ ਸੀ ਕਿ ਅਸੀਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਲੈ ਕੇ ਆਵਾਂਗੇ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਸੀਏਸੀਪੀ ਨੂੰ ਕਾਨੂੰਨੀ ਦਰਜਾ ਦੇਵਾਂਗੇ, ਨਾਲ ਇਹ ਗੱਲ ਕਹੀ ਸੀ ਕਿ ਕਿਸਾਨਾਂ ਦਾ ਕਰਜ਼ ਵੀ ਮਾਫ ਕਰਾਂਗੇ। ਜਿਹੜੇ ਤੁਸੀਂ ਇਹ ਚਾਰ ਸਾਡੇ ਨਾਲ ਕਮਿਟਮੈਂਟ ਕੀਤੀਆਂ ਨੇ, ਉਹਨਾਂ ਕਮਿਟਮੈਂਟਾਂ ਦੇ ਸਬੰਧ 'ਚ ਅੱਜ ਤੁਸੀਂ ਠੀਕ ਆ ਸਰਕਾਰ ਨਹੀਂ ਬਣ ਸਕੀ, ਇੱਕ ਵੱਖਰੀ ਗੱਲ ਹੈ, ਲੇਕਿਨ ਇੱਕ ਸਟਰੋਂਗ ਆਪੋਜੀਸ਼ਨ ਤਾਂ ਹੈ ਨਾ। ਤੁਸੀਂ ਪ੍ਰਾਈਵੇਟ ਮੈਂਬਰ ਬਿੱਲ ਲਿਆ ਸਕਦੇ ਹੋ ਸਾਡਾ, ਇਹਦੇ ਤੇ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਓ, ਪਤਾ ਲੱਗੇਗਾ ਤੁਹਾਡੀ ਮਨਸ਼ਾ ਦਾ। ਜੇ ਤਾਂ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਉਂਦੇ ਨੇ ਤਾਂ ਕਲੀਅਰ ਹੈ ਕਿ ਕਿਸਾਨ ਪੱਖੀ ਗੱਲ ਕਰ ਸਕਦੇ ਨੇ। ਅਗਰ ਉਹ ਪ੍ਰਾਈਵੇਟ ਮੈਂਬਰ ਬਿੱਲ ਲਿਆਉਣ ਤੋਂ ਹੀ ਭੱਜਦੇ ਨੇ ਤਾਂ ਫਿਰ ਇਹਦਾ ਮਤਲਬ ਉਸੇ ਥੈਲੀ ਦੇ ਵੱਟੇ ਨੇ ਜਿਹੜੀ ਥੈਲੀ ਦੇ ਵੱਟੇ ਪਹਿਲਾਂ ਸਾਡੇ ਤੇ ਰਾਜ ਕਰਦੇ ਆ, ਫਿਰ ਕੋਈ ਫਰਕ ਨਹੀਂ। ਤਾਂ ਫਿਰ ਆਉਣ ਵਾਲੇ ਭਵਿੱਖ ਦੇ ਵਿੱਚ ਇਹਨਾਂ ਨਾਲ ਵੀ ਕਿਸ ਤਰੀਕੇ ਦੇ ਨਾਲ ਵਰਤਾਰਾ ਕਰਨਾ, ਕਿਸ ਤਰੀਕੇ ਨਾਲ ਨਜਿੱਠਣਾ, ਫਿਰ ਉਹਦੇ ਬਾਰੇ ਕਿਸਾਨ ਸੋਚਣ ਲਈ ਮਜਬੂਰ ਹੋਣਗੇ। ਲੇਕਿਨ ਅਸੀਂ ਕਹਾਂਗੇ ਕਿ ਵਕਤ ਹੈ, ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਉਣ, ਉਹ ਪ੍ਰਾਈਵੇਟ ਮੈਂਬਰ ਬਿੱਲ ਦੇ ਰਾਹੀਂ ਸਾਡੇ ਮੁੱਦੇ, ਸਾਡੇ ਮਸਲਿਆਂ ਦਾ ਹੱਲ ਹੋਵੇ।
ਤੇ ਸ਼ੰਭੂ ਬਾਰਡਰ ਤੇ ਹੁਣ ਤੱਕ ਕਿੰਨੇ ਦਿਨ ਹੋ ਗਏ ਨੇ ਪ੍ਰੋਟੈਸਟ ਚੱਲਦੇ?
ਦੇਖੋ, ਸ਼ੰਭੂ ਬਾਰਡਰ ਤੇ ਤਾਂ ਜੀ ਮੇਰਾ ਖਿਆਲ ਹੈ 144 45 ਦਿਨ ਹੋ ਗਏ ਨੇ ਲਗਾਤਾਰ ਪ੍ਰੋਟੈਸਟ। ਕੱਲਾ ਸ਼ੰਭੂ ਬਾਰਡਰ ਤੇ ਨਹੀਂ ਚੱਲ ਰਿਹਾ, ਸੇਮ ਡੇ ਤੋਂ ਖਨੌਰੀ ਬਾਰਡਰ ਤੇ ਚੱਲ ਰਿਹਾ। ਉਸ ਤੋਂ 5-7 ਦਿਨ ਬਾਅਦ 14-15 ਤਰੀਕ ਤੋਂ ਲੈ ਕੇ ਸਾਡਾ ਡੱਬਵਾਲੀ ਤੇ ਰਤਨਪੁਰਾ ਚੱਲ ਰਿਹਾ, ਔਰ ਤੇ ਚਾਰੇ ਮੋਰਚੇ ਜਿਹੜੇ ਡਟ ਕੇ ਲੱਗੇ ਹੋਏ ਨੇ, ਚੱਲ ਰਹੇ ਨੇ।
ਤੁਹਾਡੇ ਅਕੋਰਡਿੰਗ ਕੀ ਲੱਗਦਾ ਕਿ ਇਹ ਜਿਹੜੇ ਪ੍ਰੋਟੈਸਟ ਨੇ ਇਹ ਪੰਜਾਬ ਨੂੰ ਨੁਕਸਾਨ ਨਹੀਂ ਪਹੁੰਚਾ ਰਹੇ?
ਦੇਖੋ, ਪੰਜਾਬ ਨੂੰ ਨੁਕਸਾਨ ਪਹੁੰਚਾਉਣਾ ਜਾਂ ਨਾ ਪਹੁੰਚਾਉਣਾ, ਸਭ ਤੋਂ ਵੱਡੀ ਗੱਲ ਤਾਂ ਇਹ ਦੇਖਣੀ ਚਾਹੀਦੀ ਹੈ ਕਿ ਦੇਸ਼ ਦੀ ਅਰਥ ਆਪਣਾ ਚਾਰਾ ਕਾਹਦੇ ਤੇ ਖੜਾ ਹੈ? ਮੇਨਲੀ ਐਗਰੀਕਲਚਰ ਤੇ ਖੜਾ ਹੈ। ਔਰ ਐਗਰੀਕਲਚਰ ਨੂੰ ਜੇਕਰ ਐਡੀ ਵੱਡੀ ਸੱਟ ਲੱਗੇ ਔਰ ਦੇਸ਼ ਦਾ ਖੇਤੀ ਕਰਨ ਵਾਲੇ ਲੋਕ ਜਿਹੜੇ ਜਿਨ੍ਹਾਂ ਦੇ ਵਿੱਚ ਅਸੀਂ ਬੈਠੇ ਹਾਂ, ਉਹਨਾਂ ਦੇ ਵਿੱਚੋਂ 7 ਲੱਖ ਕਿਸਾਨ ਸੁਸਾਈਡ ਕਰ ਜਾਣ, ਇੱਕ ਬਹੁਤ ਵੱਡਾ ਨੰਬਰ ਹੈ। ਇਹ ਹੋਰ ਕਿਸੇ ਕਮਿਊਨਿਟੀ ਨੇ ਹਜੇ ਤੱਕ ਖੁਦਕੁਸ਼ੀ ਨਹੀਂ ਕੀਤੀ। ਵਪਾਰੀ ਰੌਲਾ ਜ਼ਰੂਰ ਵਿਚਾਰੇ ਪਾ ਲੈਂਦੇ ਨੇ ਵੀ ਲਓ ਜੀ ਰੌਲਾ ਪੈ ਗਿਆ ਇਸ ਗੱਲ ਦੀ, ਸਾਨੂੰ ਆਹ ਲਾਤਾ, ਸਾਨੂੰ ਆਹ ਲਾਤਾ, ਲੇਕਿਨ ਉਹ ਵੱਡੇ ਲੋਕ ਨੇ, ਉਹਨਾਂ ਦਾ ਮਾੜਾ ਜਿਹਾ ਕਹੀ ਗੱਲ ਉਹਦਾ ਪ੍ਰਭਾਵ ਪੈਂਦਾ ਹੈ। ਲੇਕਿਨ ਕਿਸਾਨਾਂ ਦੀ ਕਹੀ ਗੱਲ ਦਾ ਕੋਈ ਪ੍ਰਭਾਵ ਨਹੀਂ। ਕਮਿਟਮੈਂਟ ਕਰਕੇ ਉਠਾਇਆ ਹੈ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵਾਂਗੇ, ਲੇਕਿਨ ਨਹੀਂ ਦਿੱਤਾ। ਕਮਿਟਮੈਂਟ ਕੀਤੀ ਆ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲੈ ਕੇ ਆਵਾਂਗੇ, ਨਹੀਂ ਕੀਤਾ। ਮੋਦੀ ਜੀ ਨੇ ਜਿਸ ਵੇਲੇ ਗੁਜਰਾਤ ਦੇ ਮੁੱਖ ਮੰਤਰੀ ਨੇ, ਉਸ ਵੇਲੇ ਉਸ ਵੇਲੇ ਇਹ ਕੰਜ਼ਿਊਮਰ ਅਫੇਅਰ ਕਮੇਟੀ ਦੇ ਚੇਅਰਮੈਨ ਵੀ ਨੇ। ਉਹਨਾਂ ਦੇ ਖੁਦ ਦੇ ਆਪਦੇ ਹੱਥਾਂ ਦੀ ਰਿਪੋਰਟ ਹੈ ਕਿ ਦੇਸ਼ ਦੇ ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਣ ਦੀ ਲੋੜ ਹੈ। ਅੱਜ ਆਪਦੇ ਹੱਥਾਂ ਦੀ ਰਿਪੋਰਟ ਹੈ, ਆਪ ਹੀ ਪ੍ਰਧਾਨ ਮੰਤਰੀ ਨੇ, ਲਾਗੂ ਨਹੀਂ ਕਰ ਰਹੇ, ਤਾਂ ਫਿਰ ਕੀ ਰਸਤਾ ਹੈ ਲੋਕਾਂ ਕੋਲ? ਲੋਕਾਂ ਕੋਲੇ ਪ੍ਰੋਟੈਸਟ ਦਾ ਰਸਤਾ ਹੈ। ਪ੍ਰੋਟੈਸਟ ਕਰਨ ਅਸੀਂ ਦਿੱਲੀ ਜਾਣਾ ਸੀ, ਸਾਨੂੰ ਦਿੱਲੀ ਨਹੀਂ ਜਾਣ ਦਿੱਤਾ। ਜਦੋਂ ਦਿੱਲੀ ਨਹੀਂ ਜਾਣ ਦਿੱਤਾ, ਫਿਰ ਰਸਤਾ ਕਿਹਨੇ ਰੋਕਿਆ? ਉਹ ਸਾਰੀ ਦੁਨੀਆ ਨੂੰ ਪਤਾ ਹੈ ਕਿ ਪ੍ਰਸ਼ਾਸਨ ਨੇ, ਸਰਕਾਰ ਨੇ ਰੋਕਿਆ। ਸਾਨੂੰ ਦਿੱਲੀ ਜਾਣ ਦੇਣ, ਅੱਜ ਖੋਲ੍ਹ ਦੇਣ, ਅਸੀਂ ਅੱਜ ਦਿੱਲੀ ਜਾਵਾਂਗੇ। ਸਾਡਾ ਰਸਤੇ ਰੋਕਣਾ, ਸੜਕਾਂ ਰੋਕਣਾ ਸਾਡਾ ਕੋਈ ਏਜੰਡਾ ਨਹੀਂ।
ਬਾਰਡਰ ਤੇ ਜਦੋਂ ਕਾਰਵਾਈ ਹੋਈ ਆ ਹਰਿਆਣਾ ਪੁਲਿਸ ਵੱਲੋਂ, ਤੇ ਉਹ ਪੰਜਾਬ ਦੇ ਹੱਦ ਦੇ ਵਿੱਚ ਵੀ ਆ ਕੇ ਕੀਤੀ ਗਈ ਆ ਪੰਜਾਬ।
ਦੇਖੋ, ਕੱਲਾ ਇਹ ਨਹੀਂ ਹੈ, ਮੈਂ ਇਹ ਕਹੂੰਗਾ ਕਿ ਜਿੰਨਾ ਕੁਝ ਹੋਇਆ, ਮੰਨ ਲਓ ਪੰਜਾਬ ਕੁਛ ਏਰੀਆ ਜਿਹਦੇ ਬਾਰੇ ਇਹ ਕਹਿੰਦੇ ਨੇ, ਖਨੌਰੀ ਬਾਰਡਰ ਨੂੰ ਇਹ ਕਹਿੰਦੇ ਨੇ ਕਿ ਹਰਿਆਣੇ ਦੀ ਹੱਦ ਹੈ। ਮੈਂ ਕਹਿੰਦਾ ਹਰਿਆਣੇ ਵਾਲੇ ਬੈਰੀਕੇਡ ਫਿਰ ਉੱਥੇ ਲਾਉਂਦੇ ਜਿੱਥੇ ਪੰਜਾਬ ਤੇ ਹਰਿਆਣੇ ਦੀ ਸੀਮਾ ਸੀ। ਕਿਸਾਨ ਨੂੰ ਕੀ ਪਤਾ ਇੱਥੇ ਕਿਹਦੀ ਹੱਦ ਹੈ? ਕਿਸਾਨ ਤਾਂ ਚੱਲਿਆ ਹੈ। ਜੇ ਹਰਿਆਣੇ ਦੀ ਹੱਦ ਚੱਲਿਆ ਗਿਆ ਤੇ it means ਕਿ ਅਸੀਂ ਪਾਕਿਸਤਾਨੀ ਹੋਏ, ਅਸੀਂ ਬਾਹਰਲੇ ਮੁਲਕ ਚੋਂ ਕਿਸੇ ਦੂਜੇ ਦੇਸ਼ ਦੇ ਵਿੱਚ ਐਂਟਰੀ ਕਰਤੀ ਤਾਂ ਸਾਡੇ ਗੋਲੀਆਂ ਮਾਰੀਆਂ ਗਈਆਂ ਨੇ। ਅਸੀਂ ਵੀ ਪੰਜਾਬ ਦੇ ਹਾਂ, ਅਸੀਂ ਵੀ ਭਾਰਤ ਦੇ ਲੋਕ ਹਾਂ, ਸਾਡੀ ਵੀ ਰਾਜਧਾਨੀ ਦਿੱਲੀ ਆ, ਤੇ ਸਾਨੂੰ ਦਿੱਲੀ ਆਪਦੀ ਰਾਜਧਾਨੀ ਜਾਣ ਦਾ ਰਾਈਟ ਨਹੀਂ। ਦੂਜੀ ਗੱਲ ਜਿਹੜੀ ਤੁਸੀਂ ਗੱਲ ਕੀਤੀ ਹੈ, ਠੀਕ ਹੈ ਗੱਲ ਇਹ, ਇਹਨਾਂ ਦੇ ਸਾਡੇ ਉੱਤੇ ਗੋਲੇ ਸਿੱਟਣ ਦੇ ਲਈ, ਅਥਰੂ ਗੈਸ ਦੇ ਗੋਲੇ ਸਿੱਟਣ ਦੇ ਲਈ ਡਰੋਨ ਆਉਂਦੇ ਰਹੇ ਨੇ, ਔਰ ਉਹ ਡਰੋਨ ਤਾਂ ਮਤਲਬ ਸਾਰੀਆਂ ਹੱਦਾਂ ਪਾਰ ਕਰਕੇ ਡਿੱਗਦੇ ਰਹੇ ਨੇ। ਜਿੱਥੇ ਸਾਡੇ ਟਰੈਕਟਰ ਤੋੜੇ ਨੇ, ਉਹ ਸਾਡੀ ਪੰਜਾਬ ਦੀ ਹੱਦ 'ਚ ਖੜੇ ਨੇ, ਉੱਥੇ ਗੁੰਡਾਗਰਦੀ ਕੀਤੀ, ਉੱਥੇ ਆ ਕੇ ਟਰੈਕਟਰ ਤੋੜੇ ਗਏ ਨੇ। ਲੇਕਿਨ ਸਾਡੀ ਸਰਕਾਰ ਦਾ ਪੂਰੀ ਤਰ੍ਹਾਂ ਫੇਲੀਅਰ ਹੈ, ਮੈਂ ਇੰਨਾ ਹੀ ਨਹੀਂ ਕਹੂੰਗਾ, ਸਾਨੂੰ ਸ਼ੁਭ ਕਰਨ ਦੀ ਜਿਹੜੀ FIR lodge ਕਰਵਾਉਣੀ ਪਈ ਹੈ, ਉਹ ਵੀ ਪ੍ਰੋਟੈਸਟ ਕਰਕੇ, ਸੜਕਾਂ ਬੰਦ ਕਰਕੇ ਕਰਵਾਉਣੀ ਪਈ। ਸਰਕਾਰ ਨੇ ਨਹੀਂ ਸੁਣੀ ਉਹਦੀ ਤੇ ਗੱਲ, FIR ਕਰਤੀ। ਉਸ ਤੋਂ ਬਾਅਦ ਸਾਡਾ ਇੱਕ ਨੌਜਵਾਨ ਜਿਹੜਾ ਚੱਕ ਕੇ ਲੈ ਕੇ ਗਏ, ਸਾਡੀ ਸਰਕਾਰ ਨੇ ਸਾਨੂੰ ਵਾਪਸ ਨਹੀਂ ਲਿਆ ਕੇ ਦਿੱਤਾ, ਉਹ ਵੀ ਸਾਨੂੰ ਹਾਈ ਕੋਰਟ ਦੇ ਥਰੂ ਉਹ ਨੌਜਵਾਨ ਵਾਪਸ ਪ੍ਰਿਤਪਾਲ ਲਿਆਉਣਾ ਪਿਆ। ਟਰੈਕਟਰਾਂ ਬਾਰੇ ਅੱਜ ਤੱਕ ਸਰਕਾਰ ਨੇ FIR lodge ਨਹੀਂ ਕੀਤੀ। ਇਹ ਪੰਜਾਬ ਗਵਰਨਮੈਂਟ ਦਾ ਚਿਹਰਾ ਹੈ। ਔਰ ਜੇ ਉਦੋਂ ਅਨਾਉਂਸ ਕਰਤਾ ਸੀ ਕਿ ਅਸੀਂ ਨੌਜਵਾਨ ਜਿਹੜਾ ਸਾਡਾ ਸ਼ਹੀਦ ਹੋਇਆ ਸ਼ੁਭਕਰਨ, ਉਹਦੇ ਪੇਰੈਂਟਸ ਨੂੰ 1 ਕਰੋੜ ਦੀ ਰਾਸ਼ੀ ਦੇਵਾਂਗੇ ਆਰਥਿਕ ਮਦਦ, ਔਰ ਉਹਦੀ ਸਿਸਟਰ ਨੂੰ ਸਰਕਾਰੀ ਨੌਕਰੀ ਦੇਵਾਂਗੇ, ਉਹ ਹਜੇ ਤੱਕ ਨਹੀਂ ਦਿੱਤੀ। ਉਹਦੀ ਖਾਤਰ ਸਾਨੂੰ 12 ਤਰੀਕ ਨੂੰ ਦੁਬਾਰਾ ਬਠਿੰਡੇ ਦਾ DC ਘੇਰਨਾ ਪੈ ਰਿਹਾ ਹੈ, ਉਹਦਾ ਪ੍ਰੋਗਰਾਮ ਦਿੱਤਾ ਹੈ। ਸੋ ਇਹ ਸਰਕਾਰ ਦਾ ਚਿਹਰਾ ਜਿਹੜਾ ਸਪਸ਼ਟ ਨਜ਼ਰ ਆ ਰਿਹਾ, ਇੱਕੋ ਹੀ ਗੱਲ ਹੈ, ਕੋਈ ਫਰਕ ਨਹੀਂ। ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ, ਅੰਦੋਲਨ ਤਾਂ ਅਸੀਂ ਕੇਂਦਰ ਦੇ ਖਿਲਾਫ ਕਰ ਰਹੇ ਨਾ, ਤੇ ਬਿਜਲੀ ਸਾਡੇ ਕਿਸਾਨਾਂ ਨੂੰ ਬਿਜਲੀ ਪਾਣੀ ਪ੍ਰੋਵਾਈਡ ਕਰਾਉਣਾ ਤਾਂ ਸਟੇਟ ਗਵਰਨਮੈਂਟ ਦੀ ਜ਼ਿੰਮੇਵਾਰੀ ਸੀ, ਰਿਸਪੌਂਸਿਬਿਲਟੀ ਸੀ।
ਉੱਥੇ ਜਾ ਕੇ ਚੈੱਕ ਕਰੋ, ਨਾ ਬਿਜਲੀ ਦੀ ਵਿਵਸਥਾ, ਲੋਕਾਂ ਨੇ ਆਪਦੀ ਪੱਧਰ ਦੇ ਉੱਤੇ ਟਰਾਂਸਫਾਰਮਰ ਕਿਧਰੋਂ ਕਿਰਾਏ ਤੇ ਜਾਂ ਮੁੱਲ ਲਿਆ ਕੇ ਰੱਖ ਕੇ ਉਹ ਆਪਦੀ ਬਿਜਲੀ ਦੀ ਵਿਵਸਥਾ ਚਲਾਈ ਹੋਈ ਹੈ। ਟੋਇਲਟ ਦੀ ਕੋਈ ਵਿਵਸਥਾ ਨਹੀਂ, ਲੋਕਾਂ ਵਾਸਤੇ ਪਾਣੀ ਦੀ ਕੋਈ ਵਿਵਸਥਾ ਨਹੀਂ। ਇਹ ਪੰਜਾਬ ਗਵਰਨਮੈਂਟ ਦਾ ਪੂਰਾ ਫੇਲੀਅਰ ਹੈ। ਮੈਂ ਕਹੂੰਗਾ ਇਕੱਲਾ ਫੇਲੀਅਰ ਨਹੀਂ, ਇਹ ਮਿਲੀ ਭੁਗਤ ਹੈ, ਕੇਂਦਰ ਦੇ ਨਾਲ ਇਕਜੁੱਟਤਾ ਦਾ ਸਬੂਤ ਹੈ।
ਮੇਰਾ ਨਾਮ ਸੁਖਿੰਦਰ ਸਿੰਘ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਜ਼ਿਲ੍ਹਾ ਪ੍ਰਧਾਨ ਲੁਧਿਆਣਾ ਜੀ।
ਮਾਈਕ ਕਿੱਧਰ ਜਾ ਰਿਹਾ?
ਜਿਹੜਾ ਅੱਜ ਦਾ ਸਾਡਾ ਮੰਗ ਪੱਤਰ ਆ, ਵਿਰੋਧੀ ਧਿਰ ਜਿਹੜੀ ਪਾਰਲੀਮੈਂਟ ਦੇ ਵਿੱਚ ਉਹਨਾਂ ਨੇ ਆਵਾਜ਼ ਉਠਾਈ, ਵਧੀਆ ਗੱਲ ਆ, ਤੇ ਪਰ ਉਹਨੂੰ ਅਮਲੀ ਜਾਮਾ ਪਹਿਨਾਉਣ ਵਾਸਤੇ ਪ੍ਰਾਈਵੇਟ ਬਿੱਲ ਲਿਆ ਕੇ ਸਾਡੇ ਜਿਹੜੀਆਂ ਇਸ ਮੰਗਾਂ ਦਾ ਔਰ ਮਸਲਿਆਂ ਦਾ ਹੱਲ ਕੀਤਾ ਜਾਣਾ ਚਾਹੀਦਾ। ਤਾਂ ਇਸ ਵਾਸਤੇ ਅਸੀਂ ਅੱਜ ਇਹ ਜਿਹੜਾ ਵੜਿੰਗ ਸਾਹਿਬ ਥਰੂ ਆਪਣੇ ਸਿਮਰਨਜੀਤ ਬੈਂਸ ਸਾਹਿਬ ਨੂੰ ਦਿੱਤਾ ਗਿਆ ਵਾ, ਤੇ ਇਸ ਵਾਸਤੇ ਅਸੀਂ ਅੱਜ ਇੱਥੇ ਸਾਡੀ ਮੀਟਿੰਗ ਵੀ ਆ ਤੇ ਅੱਜ ਸਾਡਾ ਇੱਥੇ ਮੰਗ ਪੱਤਰ ਦਾ ਪ੍ਰੋਗਰਾਮ ਸੀਗਾ।
ਮੈਂ ਅੱਜ ਕਾਂਗਰਸ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ, ਲੁਧਿਆਣਾ ਦੇ ਮੈਂਬਰ ਪਾਰਲੀਮੈਂਟ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ, ਕਿਉਂਕਿ ਉਹ ਜਲੰਧਰ ਬਾਈ ਇਲੈਕਸ਼ਨ ਦਾ ਅੱਜ ਆਖਰੀ ਚੋਣ ਪ੍ਰਚਾਰ ਦਾ ਦਿਨ ਹੈ, ਉਹਨਾਂ ਦੀ ਮਜਬੂਰੀ ਹੋ ਗਈ, ਉਹਨਾਂ ਨੇ ਆਉਣਾ ਸੀਗਾ। ਸੋ ਮੈਂ ਉਹਨਾਂ ਦੇ ਬਿਹਾਫ ਦੇ ਉੱਤੇ ਡੱਲੇਵਾਲ ਸਾਹਿਬ ਤੇ ਹੋਰ ਸਤਿਕਾਰਯੋਗ ਕਿਸਾਨ ਲੀਡਰਾਂ ਦੇ ਕੋਲੋਂ ਜਿਹੜਾ ਮੰਗ ਪੱਤਰ ਪੂਰੇ ਦੇਸ਼ ਦੇ ਅੰਦਰ ਸੰਯੁਕਤ ਕਿਸਾਨ ਮੋਰਚਾ ਵੱਲੋਂ ਦਿੱਤਾ ਜਾ ਰਿਹਾ, ਉਹ ਸਾਡੇ ਕਿਸਾਨ ਵੀਰ ਤੇ ਭੈਣਾਂ ਜਿਨ੍ਹਾਂ ਦੀ ਬਦੌਲਤ ਅਰਥਚਾਰਾ, ਕਿਸਾਨ ਨਾ ਹੋਵੇ ਤੇ ਦੇਸ਼ ਦਾ ਅਰਥਚਾਰਾ ਮੇਰਾ ਖਿਆਲ ਢਹਿ ਢੇਰੀ ਹੋ ਜਾਵੇ, ਕਿਸਾਨ ਨਾ ਹੋਵੇ ਤੇ ਭੁੱਖਮਰੀ ਪੈ ਜਾਵੇ। ਤੇ ਪਿਛਲੇ ਲੰਬੇ ਸਮੇਂ ਤੋਂ ਸਾਡਾ ਕਿਸਾਨ ਸ਼ੰਭੂ ਬਾਰਡਰ ਦੇ ਉੱਤੇ ਭੈਣਾਂ, ਵੀਰ, ਬਜ਼ੁਰਗ ਔਰ ਜਿੱਥੇ ਦੁੱਖ ਤੇ ਤਸੀਹੇ ਝੱਲ ਰਹੇ ਆ, ਉੱਥੇ ਕਈ ਕਿਸਾਨ ਦੋਸਤ ਜਿਹੜੇ ਸ਼ਹੀਦੀ ਪ੍ਰਾਪਤ ਵੀ ਕਰ ਗਏ। ਸੋ ਇਹ ਮੰਗ ਪੱਤਰ ਮੈਂ ਸਤਿਕਾਰਯੋਗ ਪ੍ਰਧਾਨ ਸਾਹਿਬ ਦੇ ਹਵਾਲੇ ਕਰੂੰਗਾ। ਉਹਨਾਂ ਨੂੰ ਸਨਿਮਰ ਬੇਨਤੀ, ਜਿਹੜੀਆਂ ਕਿਸਾਨਾਂ ਦੀਆਂ ਭਾਵਨਾਵਾਂ ਇਹਦੇ 'ਚ ਦਰਜ ਹੈਗੀਆਂ ਨੇ, ਮੰਗਾਂ ਦਰਜ ਹੈਗੀਆਂ ਨੇ, ਤਾਂ ਜੋ ਕਾਂਗਰਸ ਪਾਰਟੀ ਦੇ ਸਾਡੇ ਵਿਰੋਧੀ ਧਿਰ ਦੇ ਲੋਕ ਸਭਾ ਦੇ ਵਿੱਚ ਆਗੂ ਸ਼੍ਰੀ ਰਾਹੁਲ ਗਾਂਧੀ ਜੀ ਇਹਦੇ ਉੱਤੇ ਮੰਥਨ ਕਰਕੇ, ਕਿਉਂਕਿ ਲੋਕ ਸਭਾ ਤੇ ਵਿਧਾਨ ਸਭਾ ਇਹ ਦੋ ਸਟੈਚੂਟਰੀ ਪੋਸਟ ਨੇ, ਸੰਵਿਧਾਨਕ ਅਹੁਦੇ ਹੈਗੇ ਆ, ਕਾਨੂੰਨ ਘਾੜੇ ਉੱਥੇ ਜਾਂਦੇ ਆ, ਤਾਂ ਜੋ ਕੋਈ ਇਹਦੇ ਉੱਤੇ ਮੰਥਨ ਕਰਕੇ ਕੋਈ ਪ੍ਰਾਈਵੇਟ ਮੈਂਬਰ ਬਿੱਲ ਕਿਸਾਨ ਮੰਗਾਂ ਦੇ ਹੱਕ ਦੇ ਵਿੱਚ, ਤਾਂ ਜੋ ਜਿਹੜਾ ਕਿਸਾਨ ਪਿਛਲੇ ਲੰਬੇ ਸਮੇਂ ਤੋਂ ਮੋਰਚੇ ਦੇ ਉੱਤੇ ਬੈਠ ਕੇ ਆਪਣਾ ਜਿਸਮਾਨੀ ਤੌਰ ਤੇ ਵੱਡਾ ਨੁਕਸਾਨ, ਸੋ ਇਹ ਜ਼ਰੂਰ ਇਹਦੇ ਉੱਤੇ ਗੰਭੀਰਤਾ ਦੇ ਨਾਲ ਵਿਚਾਰ। ਤੇ ਸੈਕੰਡਲੀ ਬੀਜੇਪੀ ਰੱਸੀ ਜਲ ਗਈ ਪਰ ਵੱਟ ਨਹੀਂ ਗਿਆ। ਮੋਦੀ ਸਾਹਿਬ ਜਿਹੜਾ ਕਹਿੰਦਾ ਸੀਗਾ ਵੀ ਅਬ ਕੀ ਬਾਰ 400 ਪਾਰ, ਫੂਕ ਨਿਕਲ ਗਈ। ਜੇ ਉਹਦੀ ਫੂਕ ਨਿਕਲੀ ਆ ਤੇ ਉਹਨੂੰ ਸਮਝ ਲੈਣਾ ਚਾਹੀਦਾ ਕਿ ਇਹਦੇ ਪਿੱਛੇ ਵੀ ਸਤਿਕਾਰਯੋਗ ਦੇਸ਼ ਦਾ ਕਿਸਾਨ ਇਕਜੁੱਟ ਹੋ ਕੇ ਫੈਸਲਾ ਲਿਆ ਤੇ ਆਪਣੇ ਬਲਬੂਤੇ ਦੇ ਉੱਤੇ ਸਰਕਾਰ ਬਣਾਉਣ ਦੇ ਵਿੱਚ ਵੀ ਵਿਫਲ ਹੋ ਗਿਆ, ਅਸਫਲ ਹੋ ਗਿਆ। ਰੱਸੀ ਜਲ ਗਈ ਪਰ ਵੱਟ ਨਹੀਂ ਗਿਆ, ਸਰਕਾਰ ਬਣ ਗਈ। ਚਾਹੀਦਾ ਸੀਗਾ ਪ੍ਰਧਾਨ ਮੰਤਰੀ ਜੀ ਨੂੰ ਖੁਦ ਜਾਂਦੇ, ਦੇਸ਼ ਦਾ ਖੇਤੀਬਾੜੀ ਮਿਨਿਸਟਰ ਜਾਂਦਾ, ਮੋਰਚੇ ਦੇ ਉੱਤੇ ਜਾ ਕੇ ਕਿਸਾਨਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਗੱਲਾਂ ਸੁਣਦੇ, ਡਿਸਕਸ਼ਨ ਕਰਦੇ, ਟੇਬਲ ਸਾਂਝਾ ਕਰਦੇ। ਕਿਹੜੀ ਗੱਲ ਜਿਹਦਾ ਹੱਲ ਨਹੀਂ ਹੋ ਸਕਦਾ? ਵੱਡੇ ਰਾਸ਼ਟਰਾਂ ਦੀ ਲੜਾਈ ਹੋ ਜਾਂਦੀ ਹੈ ਤੇ ਉਸ ਲੜਾਈ ਦਾ ਹੱਲ ਵੀ ਟੇਬਲ ਆ। ਸੋ ਮੈਂ ਕਿਸਾਨ ਲੀਡਰ ਲੱਖੋਵਾਲ ਸਾਹਿਬ, ਜਿਨ੍ਹਾਂ ਨੂੰ ਅਕਸਰ ਮੈਂ ਟੀਵੀ ਦੇ ਉੱਤੇ ਵਿਚਾਰ ਦਿੰਦੇ ਹੋਏ, ਵਿਚਾਰ ਰੱਖਦੇ ਹੋਏ ਸੁਣਿਆ, ਮੈਂ ਕਾਇਲ ਹਾਂ ਉਹਨਾਂ ਦਾ। ਮੈਂ ਮੰਗ ਪੱਤਰ ਲੈਣ ਆਇਆ ਤੇ ਅੱਜ ਸ਼ਾਮ ਤੱਕ ਇਹ ਮੰਗ ਪੱਤਰ ਸਤਿਕਾਰਯੋਗ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਤੱਕ ਮੈਂ ਪਹੁੰਚਦਾ ਕਰੂੰਗਾ। Thank you very much. Dallewal ਸਾਹਿਬ ਦਾ ਰਿਣੀ ਆ। ਡੱਲੇਵਾਲ ਸਾਹਿਬ ਨੂੰ ਮੈਂ ਅਕਸਰ ਟੀਵੀ ਦੇ ਉੱਤੇ ਬੋਲਦਿਆਂ, ਵਿਚਾਰ ਦਿੰਦਿਆਂ ਸੁਣਿਆ। ਮੈਂ ਇਹ ਕਹਾਂ ਪੰਜਾਬੀ 'ਚ, ਮੈਂ ਫੈਨ ਹੈ ਇਹਨਾਂ ਦਾ, ਇਹਨਾਂ ਦੀ ਨੌਲੇਜ ਖੇਤੀ ਦੇ ਉੱਤੇ, ਖੇਤੀ ਸੈਕਟਰ ਦੇ ਉੱਤੇ। ਮੈਂ ਕਈ ਵਾਰੀ ਇਹਨਾਂ ਦੀ ਸਪੀਚ ਦੇ ਵਿੱਚੋਂ ਕਿਸੇ ਕੰਮ ਵਾਸਤੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਮੈਂ ਇਹਨਾਂ ਦੀ ਸਪੀਚ ਸੁਣ ਲੈਂਦਾ ਹੁੰਦਾ। ਮੈਂ ਡੱਲੇਵਾਲ ਸਾਹਿਬ ਦਾ ਤੇ ਸਤਿਕਾਰਯੋਗ ਸਾਰੇ ਕਿਸਾਨ ਲੀਡਰਾਂ ਦਾ, ਵੀਰਾਂ ਦਾ ਮੈਂ ਰਿਣੀ।